ਦੇ ਵਿੱਚ ਬਾਰਾਂ ਮਈ ਸਤਾਰਾਂ ਸੌ ਚੱਪੜ ਚਿੜੀ ਦੇ ਮੈਦਾਨ ਦੇ ਵਿੱਚੋਂ ਜੰਗ ਦੀ
ਖਿੱਚ ਲਓ ਜੀ, ਖਿੱਚੋ। ਪਿੱਛੇ ਹੋ ਜਾਓ। ਫਾਇਦਾ ਕੀ ਨੇ ਦਾ? ਹਲੋ ਜੀ, ਮੂੰਹ ਮਿਠਾ ਕਰੋ।
ਸ਼੍ਰੀ ਐਨ ਕੇ ਸ਼ਰਮਾ, ਸ਼੍ਰੀ ਐਨ ਕੇ ਸ਼ਰਮਾ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਸੋ ਆਓ, ਪਹੁੰਚਣ ਤੇ ਜੀ ਆਇਆਂ ਆਓ। ਵੀ ਅਸੀਂ ਅਕਾਲੀ ਬਣੇ ਕਿਵੇਂ? ਅਸੀਂ ਸਿਰ ਵਾਰ ਕੇ, ਅਸੀਂ ਆਪਣੀਆਂ ਜਾਨਾਂ ਦੇ ਕੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ
ਧੰਨ ਸਿੰਘ ਜੀ ਕੌੜਾ, ਜਿਨ੍ਹਾਂ ਦੇ ਚਤਰਾਂ ਸਦਕਾ ਤੁਹਾਡੇ ਦਰਸ਼ਨ ਹੋਏ ਆ। ਮੈਂ ਅਹ, ਜਥੇਦਾਰ ਅਹ, ਚੌਧਰੀ ਮਾਜਰਾ ਸਾਹਿਬ ਦਾ ਧੰਨਵਾਦ ਔਰ ਇੱਥੇ ਪਹੁੰਚਣ ਦੇ
ਸਲਾਹ ਕੀਤੀ ਹੈ ਵੀ ਜੇ ਤਾਂ ਨਾਵਾਂ ਦੇ ਚੱਕਰ ਵਿੱਚ ਪੈਣਾ ਹੈ, ਫਿਰ ਤਾਂ ਸਮਾਂ ਬਰਬਾਦ ਕਰਨਾ, ਤਾਂ ਫਿਰ ਅਸੀਂ ਕੱਲੇ ਕੱਲੇ ਜਾਣੇ ਦਾ ਨਾਮ ਲੈ ਲੈਂਦੇ ਹਾਂ ਜੀ, ਜੋ ਕਿ ਮੁੱਖ ਰੂਪ ਦੇ ਵਿੱਚ ਸਾਡੇ ਵਿੱਚ ਬਿਰਾਜਮਾਨ ਨੇ ਸ਼ਰਮਾ ਜੀ। ਅਸੀਂ ਸ਼ਰਮਾ ਜੀ ਤੇ ਮੈਂ ਬੇਨਤੀ ਕਰ ਰਿਹਾ ਸੀ ਵੀ ਸਾਰਿਆਂ ਦੇ ਨਾਮ ਲਿਖੇ ਹੋਏ ਨੇ, ਸਾਰਿਆਂ ਨੇ ਸਲਾਹ ਕਰਨ ਤੋਂ ਬਾਅਦ ਅਸੀਂ ਫੈਸਲਾ ਲਿਆ ਹੈ ਵੀ ਕਿਸੇ ਵੀ ਇੱਕ ਜਾਣੇ ਦਾ ਨਾਮ ਰਹਿ ਜਾਂਦਾ ਹੈ, ਉਸ ਮਗਰ ਕੁਰਸੀ
ਪਰਮਾਤਮਾ ਤੋਂ, ਅਕਾਲ ਪੁਰਖ ਵਾਹਿਗੁਰੂ ਤੋਂ ਬਖਸ਼ਿਸ਼ ਲੈ ਕੇ ਅੱਜ ਨਾਭੇ 'ਚ ਆਪਾਂ ਦੋ ਪੋਲੀਟੀਕਲ ਦਫ਼ਤਰਾਂ, ਜਿਹੜੇ ਚੋਣ ਦਫ਼ਤਰ ਅੱਜ ਖੋਲ੍ਹੇ ਆ, ਔਰ ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਮੇਰੀ ਚੋਣ ਮੁਹਿੰਮ ਜਿਹੜੀ ਆ ਇਸ ਲੋਕ ਸਭਾ ਹਲਕੇ ਦੇ ਲੋਕ ਚਲਾ ਰਹੇ ਆ। ਸਾਡੀ ਸਾਰੀ ਲੀਡਰਸ਼ਿਪ ਇੱਕ ਮੁੱਠ ਹੋ ਕੇ ਪੂਰੀ ਚੋਣ ਮੁਹਿੰਮ ਆ ਜਿਹੜੀ ਪੂਰੇ ਜ਼ਿਲ੍ਹੇ 'ਚ ਭਖਾਈ ਹੋਈ ਆ। ਤੁਸੀਂ ਦੇਖੋ ਵੀ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ ਸਵੇਰ ਤੋਂ ਹੀ ਇਸ ਮੁਹਿੰਮ 'ਚ ਮੇਰੇ ਨਾਲ ਆ, ਲਾਲਕਾ ਸਾਹਿਬ ਸਾਡੇ ਹਲਕਾ ਇੰਚਾਰਜ ਸਾਹਿਬ, ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਸਵੇਰ ਤੋਂ ਮੇਰੇ ਨਾਲ ਆ, ਤੇ ਸਾਡੇ ਦੂਸਰੇ ਐਸਜੀਪੀਸੀ ਮੈਂਬਰ ਤੇ ਗੋਲੂ ਜੀ, ਸਾਰੀ ਟੀਮ ਅਸੀਂ ਇਕੱਠੇ ਹੋ ਕੇ ਤੁਰ ਰਹੇ ਹਾਂ ਔਰ ਬੜਾ ਆਸ਼ੀਰਵਾਦ ਮਿਲ ਰਿਹਾ ਹੈਗਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਕੌਣ ਡਰਾਮੇ ਕਰਦਾ ਆ, ਕੌਣ ਪ੍ਰੈਕਟੀਕਲ ਆ। ਤੁਹਾਨੂੰ ਯਾਦ ਹੋਣਾ ਜਦੋਂ ਆਮ ਆਦਮੀ ਦੀ ਸਰਕਾਰ ਬਣੀ, ਵੱਡੀਆਂ ਗੱਲਾਂ ਕਹੀਆਂ ਗਈਆਂ ਵੀ ਲਾਲ ਬੱਤੀ ਵਾਲੀ ਗੱਡੀ ਨਹੀਂ ਲੈਣੀ, ਸਿਕਿਉਰਿਟੀ ਨਹੀਂ ਲੈਣੀ, ਨਸ਼ੇ ਬੰਦ ਕਰ ਦਾਂਗੇ, ਹਜ਼ਾਰ ਰੁਪਈਆ ਘਰ ਘਰ ਦੇ ਦਾਂਗੇ, ਨੌਕਰੀ ਦੇ ਦਾਂਗੇ ਘਰ ਘਰ, ਇਕਵੰਜਾ ਸੌ ਰੁਪਈਆ। ਜਦੋਂ ਸਰਕਾਰ ਬਣ ਗਈ, ਸਾਰੇ ਵਾਅਦਿਆਂ ਤੋਂ ਮੁੱਕਰੀ ਆ। ਐਨ ਓ ਸੀਆਂ ਦੇ ਨਾਂ 'ਤੇ ਵੱਡੇ ਪੱਧਰ 'ਤੇ ਪੰਜਾਬ ਦੇ ਅੰਦਰ ਲੁੱਟ ਮਚਾਈ ਜਾ ਰਹੀ ਹੈ। ਥੋੜ੍ਹੀ ਬਹੁਤੀ ਨਹੀਂ, ਹਜ਼ਾਰਾਂ ਕਰੋੜ ਰੁਪਏ ਦੀ ਲੁੱਟ ਮਚਾਈ ਜਾ ਰਹੀ ਹੈ। ਜਿਹੜਾ ਗਰੀਬਾਂ ਨੂੰ ਅਸੀਂ ਕਣਕ ਤੇ ਦਾਲ ਦਿੰਦੇ ਤੇ ਇਹ ਕਰਪਸ਼ਨ ਕਰਕੇ ਜਿਹੜਾ ਸੁਰਸਰੀ ਵਾਲਾ ਆਟਾ ਹੈਗਾ, ਅਸੀਂ ਤੀਹ ਕਿਲੋ ਕਣਕ ਦਿੰਦੇ ਤੇ ਪੰਦਰਾਂ ਕਿਲੋ ਗਲੀ ਸੜੀ ਕਣਕ ਦਾ ਆਟਾ ਜਿਹੜਾ ਲੋਕਾਂ ਕੋਲ ਪਹੁੰਚ ਰਿਹਾ, ਜਿਹੜੀਆਂ ਰਿਪੋਰਟਾਂ ਮਿਲ ਰਹੀਆਂ। ਸ਼ਗਨ ਸਕੀਮ ਬੰਦ ਹੋ ਗਈ, ਪੈਨਸ਼ਨ ਸਕੀਮ ਬੰਦ ਹੋ ਗਈ, ਸਾਈਕਲ ਜਿਹੜੇ ਦਿੰਦੇ ਤੇ ਉਹ ਵੀ ਬੰਦ ਹੋ ਗਏ, ਸਕਾਲਰਸ਼ਿਪ ਉਹ ਵੀ ਬੰਦ ਹੋ ਗਈ। ਕਰਮਚਾਰੀ ਵੀਰ ਬੜਾ ਜ਼ੋਰ ਲਾ ਕੇ ਇਹਨਾਂ ਨੂੰ ਜਿਤਾਇਆ ਸੀਗਾ। ਤੁਸੀਂ ਦੇਖੋ ਵੀ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਸਾਡੀ ਸਰਕਾਰ 'ਚ ਲਾਗੂ ਹੋਏ। ਕਦੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਸਰ ਸਾਡੀ ਸਰਕਾਰ 'ਚ ਹੁੰਦੀ ਸੀ। ਫਿਰ ਕਾਂਗਰਸ ਦੀ ਸਰਕਾਰ ਹੋ ਗਈ, ਇਹਨਾਂ ਨੇ ਐਟ ਪਾਰ ਕਰਤੀ ਸੈਂਟਰਲ ਗੌਰਮੈਂਟ ਦੇ। ਇਸ ਸਰਕਾਰ 'ਚ ਤੁਸੀਂ ਦੇਖੋ ਸੈਂਟਰ ਦਾ ਡੀ ਏ ਪੰਜਾਹ ਪਰਸੈਂਟ ਆ, ਸਟੇਟ ਅਠੱਤੀ ਪਰਸੈਂਟ ਦੇ ਰਹੀ ਹੈਗੀ ਆ। ਪੰਜ ਸਾਲ ਦੇ ਏਰੀਅਰ ਨਹੀਂ ਮਿਲੇ। ਸੋ ਅੱਜ ਹਰ ਵਰਗ ਕਿਸਾਨਾਂ ਨੂੰ ਜਿੰਨੇ ਮੋਟਰਾਂ ਦੇ ਕਨੈਕਸ਼ਨ ਮਿਲੇ ਬਾਦਲ ਸਾਹਿਬ ਦੀ ਸਰਕਾਰ 'ਚ ਮਿਲੇ, ਸੱਤ ਸਾਲਾਂ 'ਚ ਇੱਕ ਵੀ ਨਹੀਂ ਮਿਲਿਆ ਹੈਗਾ। ਕਿਸਾਨਾਂ ਨੂੰ ਟਰੈਕਟਰ ਦਾ ਗੱਡਾ ਕਹਿ ਕੇ ਬਾਦਲ ਸਾਹਿਬ ਨੇ ਕਰਿਆ ਤਾ, ਜਿਹੜਾ ਟੈਕਸ ਮਾਫ ਕਰਿਆ ਤਾ। ਫਿਰ ਕਿਸਾਨੀ ਵਾਸਤੇ ਬਾਦਲ ਸਾਹਿਬ ਨੇ ਬਹੁਤ ਸਾਰੀਆਂ ਸਕੀਮਾਂ, ਡਰਿਪ ਸਿਸਟਮ, ਸਬਸਿਡੀਆਂ, ਸਾਰਾ ਕੁਝ ਦਈ ਤੀ, ਮੁਆਵਜ਼ੇ ਦੇ ਪੈਸੇ ਸਮੇਂ ਸਿਰ ਮਿਲਦੇ ਤੇ। ਇਹ ਤਾਂ ਝੂਠ ਬੋਲ ਕੇ ਮਤਲਬ ਮੁਰਗੀਆਂ ਵੀ ਦੇ ਵੀ ਦੇ ਦਾਂਗੇ ਪੈਸੇ, ਬੱਕਰੀਆਂ ਦੇ ਵੀ ਦੇ ਦਾਂਗੇ। ਕਿਸੇ ਦੇ ਹੜ੍ਹ ਆਏ, ਕਿਸੇ ਦੀ ਫਸਲ ਖਰਾਬ ਹੋਈ ਆ, ਇੱਕ ਰੁਪਈਆ ਕਿਸੇ ਜ਼ਿਮੀਂਦਾਰ ਨੂੰ ਦਿੰਦੇ ਆ। ਇਸੇ ਕਰਕੇ ਹਰ ਪਿੰਡ 'ਚ, ਹਰ ਸ਼ਹਿਰ 'ਚ ਆਮ ਆਦਮੀ ਪਾਰਟੀ ਤੋਂ ਕੁਐਸਚਨ ਪੁੱਛੇ ਜਾ ਰਹੇ ਆ।
ਕਿਸਾਨ
ਦੇਖੋ, ਇਹ ਪਰਮਾਤਮਾ ਦੀ ਕਿਰਪਾ, ਮੈਂ ਕਦੇ ਕਿਸੇ ਦੀ ਉਮਰ ਨੂੰ ਚੈਲੰਜ ਨਹੀਂ ਕਰਦਾ। ਮੈਂ ਨਹੀਂ ਕਹਿੰਦਾ ਕਿ ਬੁੱਢਾ ਹੋ ਕੇ ਬੰਦਾ ਸੇਵਾ ਨਹੀਂ ਕਰ ਸਕਦਾ, ਪਰ ਜਦੋਂ ਇਹ ਜਵਾਨ ਤੇ ਅੱਜ ਤੋਂ ਦਸ ਸਾਲ ਪਹਿਲਾਂ ਐਮ ਪੀ ਬਣੇ ਆ, ਉਸ ਟਾਈਮ ਦੀ ਕਾਰਗੁਜ਼ਾਰੀ ਦੇਖ ਲਿਓ। ਉਸ ਟਾਈਮ ਤਾਂ ਇਹਨਾਂ ਦੀ ਅੱਖਾਂ ਵੀ ਠੀਕ ਤੀ, ਉਹਨਾਂ ਦਾ ਹਾਰਟ ਦਾ ਆਪਰੇਸ਼ਨ ਵੀ ਨਹੀਂ ਹੋਇਆ, ਤਾਂ ਇਹ ਚੱਲ ਫਿਰ ਵੀ ਵਧੀਆ ਸਕਦੇ ਤੇ। ਉਸ ਟਾਈਮ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਗਏ, ਇੱਕ ਕਦੇ ਹਲਕੇ 'ਚ ਲੋਕਾਂ ਦਾ ਧੰਨਵਾਦ ਕਰਨ ਨਹੀਂ ਗਏ। ਪੰਦਰਾਂ ਵਾਰੀ ਸਿਰਫ ਵਿਧਾਨ ਲੋਕ ਸਭਾ ਦੇ ਅੰਦਰ ਬੋਲੇ ਆ। ਸੋ ਮੈਂ ਤਾਂ ਬੇਨਤੀ ਕਰਦਾ ਵੀ ਕਾਰਗੁਜ਼ਾਰੀ ਔਰ ਕਰੈਕਟਰ, ਜਦੋਂ ਇਹਨਾਂ ਦੀ ਉਮਰ ਪੰਜਾਹ ਸਾਲ ਦੀ ਤੀ, ਅੱਜ ਪੈਂਹਠ ਦੀ ਹੋਣੀ ਮੇਰੇ ਖਿਆਲ ਨਾ ਨਾ ਅੱਜ ਤਾਂ ਸੱਚ ਪਝੱਤਰ ਅੱਸੀ ਹੋ ਗਏ, ਉਸ ਟਾਈਮ ਸੱਠ ਸਾਲ ਦੇ ਹੋਣੇ ਆ। ਉਸ ਟਾਈਮ ਤਾਂ ਤੁਸੀਂ ਦੇਖੋ ਵੀ ਇਹ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਵੀ ਕਾਂਗਰਸ ਨੇ ਬੇੜਾ ਗਰਕ ਕਰ ਦਿਆ ਦੇਸ਼ ਦਾ, ਕਾਂਗਰਸ ਨੇ ਭ੍ਰਿਸ਼ਟਾਚਾਰੀ ਪਾਰਟੀ ਆ, ਕਾਂਗਰਸ ਨੇ ਅਕਾਲ ਤਖਤ ਸਾਹਿਬ 'ਤੇ ਅਟੈਕ ਕਰਵਾਇਆ, ਕਾਂਗਰਸ ਨੇ ਚੁਰਾਸੀ 'ਚ ਕਤਲੇਆਮ ਕਰਵਾਇਆ। ਇਹ ਸਾਰੀਆਂ ਗੱਲਾਂ ਗਾਂਧੀ ਜੀ ਕਹਿੰਦੇ ਤੇ। ਅਗਲੀ ਵਾਰ ਟਿਕਟ ਨਹੀਂ ਮਿਲਿਆ, ਆਜ਼ਾਦ ਖੜ੍ਹ ਗਏ, ਫਿਰ ਸਾਰੀਆਂ ਪਾਰਟੀਆਂ ਨੂੰ ਮਾੜਾ ਕਹਿਣ ਲੱਗੇ। ਹੁਣ ਕਾਂਗਰਸ 'ਚ ਜਾ ਕੇ ਪੰਦਰਾਂ ਸਾਲਾਂ 'ਚ ਕਾਂਗਰਸ ਦਾ ਉਹਨਾਂ ਨੇ ਕਿਆ ਦੇਖ ਲਿਆ ਵੀ ਉਹ ਬਹੁਤ ਵਧੀਆ ਹੋ ਗਈ, ਦੇਸ਼ ਵਾਸਤੇ ਵੀ ਵਧੀਆ ਹੋ ਗਈ, ਪੰਜਾਬ ਵਾਸਤੇ ਵੀ ਵਧੀਆ ਹੋ ਗਈ। ਸੋ ਮੈਂ ਤਾਂ ਬੇਨਤੀ ਸਿਰਫ ਇੰਨੀ ਕੁ ਕਰਨੀ ਆ ਵੀ ਤੁਸੀਂ ਕਿਰਦਾਰ ਦੇਖੋ। ਮੈਂ ਤੀਹ ਸਾਲ ਤੋਂ ਇੱਕੋ ਹੀ ਪਾਰਟੀ 'ਚ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ। ਦੂਸਰੇ ਜਿਹੜੇ ਮੇਰੇ ਮੁਕਾਬਲੇ ਖੜ੍ਹੇ ਸਾਰੇ ਦਲ ਬਦਲੂ ਜਾਂ ਜਿਨ੍ਹਾਂ ਨੇ ਕਮਿਟਮੈਂਟਾਂ ਕਰਕੇ ਪੂਰੇ ਨਹੀਂ ਕਰੇ ਉਹ ਹੈਗੇ।
ਪਰਨੀਤ ਕੌਰ ਦੇ ਚੋਣ ਪ੍ਰਚਾਰ 'ਚ ਜਿਹੜੀ ਮੌਤ ਹੋਈ ਆ ਕਿਸਾਨ ਦੀ, ਤੇ ਵੱਡਾ ਐਜੀਟੇਸ਼ਨ ਜਿਹੜਾ ਹੈ ਉਲੀਕ ਰਹੇ ਨੇ ਕਿਸਾਨ ਵੀ ਲਗਾਤਾਰ ਉੱਥੇ ਧਰਨਾ ਦਿੱਤੇ ਪਰਨੀਤ ਕੌਰ ਦੇ ਹਾਊਸ।
ਭਾਜੀ ਜਦੋਂ ਨਾ ਜੀ ਤੁਸੀਂ ਇੱਕ ਚੀਜ਼ ਸਮਝੋ, ਜਦੋਂ ਲੋਕ ਸਿਰਫ ਵੋਟਾਂ ਵਾਸਤੇ ਕਮਿਟਮੈਂਟ ਕਰਨਗੇ ਤੇ ਡਿਲੀਵਰ ਨਹੀਂ ਕਰਨਗੇ, ਫਿਰ ਐਜੀਟੇਸ਼ਨ ਹੋਣੇ ਹੀ ਹੋਣੇ ਆ। ਸੈਂਟਰ ਦੀ ਸਰਕਾਰ ਨੇ ਬੜੀ ਬੜੀਆਂ ਕਮਿਟਮੈਂਟਾਂ ਕਰੀਆਂ, ਪੂਰੀਆਂ ਨਹੀਂ ਕਰੀਆਂ, ਕਿਸਾਨ ਬਾਰਡਰਾਂ 'ਤੇ ਬੈਠੇ ਆ। ਫਿਰ ਮਹਾਰਾਣੀ ਪ੍ਰਨੀਤ ਕੌਰ ਦੇ ਘਰ ਵਾਲੇ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਤਾ ਸਾਰਾ ਕਰਜ਼ਾ ਮਾਫ ਕਰ ਦਿਊਂ, ਘਰ ਘਰ ਨੌਕਰੀ ਦੇ ਦਿਊਂ, ਸ਼ਗਨ ਸਕੀਮ ਇਕਵੰਜਾ ਹਜ਼ਾਰ ਕਰ ਦਿਊਂ, ਪੈਨਸ਼ਨ ਇਕਵੰਜਾ ਸੌ ਕਰ ਦਿਊਂ। ਕੋਈ ਵਾਅਦਾ ਪੂਰਾ ਕਰਿਆ? ਕੋਈ ਵਾਅਦਾ ਨਹੀਂ ਕਾਂਗਰਸ ਨੇ ਪੂਰਾ ਕਰਿਆ। ਆਮ ਆਦਮੀ ਪਾਰਟੀ ਦਾ ਇਹੀ ਹਾਲ ਆ। ਸੋ ਇਹ ਲੋਕ ਨਾ ਜੀ ਇਲੈਕਸ਼ਨਾਂ 'ਤੇ ਇਹਨਾਂ ਦੇ ਚਿਹਰੇ ਕੁਛ ਹੋਰ ਹੁੰਦੇ ਆ, ਇਲੈਕਸ਼ਨਾਂ ਤੋਂ ਬਾਅਦ ਚਿਹਰੇ ਕੁਛ ਹੋਰ ਹੁੰਦੇ। ਹੁਣ ਮਹਾਰਾਣੀ ਪ੍ਰਨੀਤ ਕੌਰ ਜੀ ਆ, ਅੱਜ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਇੱਕ ਪਾਸੇ ਆਪਾਂ ਮਹਿਲਾਂ ਵਾਲੇ ਕਹਿ ਰਹੇ ਆ, ਦੂਸਰੇ ਪਾਸੇ ਇਹਨਾਂ ਦਾ ਜ਼ਮੀਰ ਇੰਨੀ ਵੀ ਅਲਾਓ ਨਹੀਂ ਕਰਦਾ ਵੀ ਜਦੋਂ ਟਿਕਟ ਮਿਲ ਗਈ ਫਿਰ ਤਾਂ ਅਸਤੀਫਾ ਦੇ ਦੇਣਾ ਚਾਹੀਦਾ, ਤਾਂ ਅੱਜ ਵੀ ਉੱਥੇ ਹੀ ਆ। ਸੋ ਮੈਂ ਤਾਂ ਸਿਰਫ ਲੋਕਾਂ ਨੂੰ ਇੰਨੀ ਕੁ ਹੱਥ ਜੋੜ ਕੇ ਅਪੀਲ ਕਰਦਾ ਕਿ ਮੇਰਾ ਕਿਰਦਾਰ ਦੇਖੋ, ਮੇਰੀ ਕਾਰਗੁਜ਼ਾਰੀ ਦੇਖੋ, ਪਾਰਟੀ ਦਾ ਕਿਰਦਾਰ ਦੇਖੋ, ਪਾਰਟੀ ਦੀ ਕਾਰਗੁਜ਼ਾਰੀ ਦੇਖੋ, ਫਿਰ ਤੁਸੀਂ ਫੈਸਲਾ ਲਿਓ। ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਕਰੇਗਾ, ਉਹ ਫੈਸਲਾ ਸਾਡੇ ਹੱਕ 'ਚ ਹੋਊ।
ਬਹੁਤ ਹੀ ਬਹੁਤ ਹੀ ਵਧੀਆ ਚੋਣ ਪ੍ਰਚਾਰ ਚੱਲ ਰਿਹਾ। ਸਾਡੇ ਉਮੀਦਵਾਰ ਐਨ ਕੇ ਸ਼ਰਮਾ ਜੀ ਨੂੰ ਲੋਕ ਦਿਲੋਂ ਪਸੰਦ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਯਾਦ ਕਰਕੇ ਸਾਨੂੰ ਵੋਟਾਂ ਪਾਉਣ ਵਾਸਤੇ ਤਿਆਰ ਨੇ। ਸੋ ਮੈਂ ਸਮਝਦਾ ਕਿ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਕਾਰਗੁਜ਼ਾਰ ਨੇ, ਉਹ ਦੇਖੇ ਨੇ ਲੋਕਾਂ ਨੇ। ਸੋ ਲੋਕ ਯਾਦ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਭ ਤੋਂ ਵਿਜ਼ਨ ਵਾਲੇ ਉਮੀਦਵਾਰ ਨੇ। ਸੋ ਲੋਕ ਸਾਡੇ ਲਈ ਸਾਡੇ ਲਈ ਦੁਆਵਾਂ ਵੀ ਕਰ ਰਹੇ ਨੇ ਤੇ ਸਾਨੂੰ ਮਦਦ ਵੀ ਕਰ ਰਹੇ ਨੇ। ਲੋਕ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਉਣ ਵਾਸਤੇ ਯਕੀਨੀ ਤਿਆਰ ਨੇ।